JSF Khalsa senior secondary school ਦੀ ਗਰਾਊਂਡ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਖੇਡ ਅਫਸਰ ਬੰਦਨਾ ਚੌਹਾਨ ਜੀ ਸਾਡੇ ਵਿੱਚ ਪਹੁੰਚੇ ਆ ਤੇ ਖਿਡਾਰੀਆਂ ਨਾਲ ਜਿਹੜੀ ਇੰਟਰੋਡਕਸ਼ਨ ਕੀਤੀ ਆ। ਸੋ ਬਹੁਤ ਵਧੀਆ ਕੋਸ਼ਿਸ਼ ਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਹੋਏ ਖੇਡਾਂ ਦੇ ਨਾਲ ਜੋੜਨ ਲਈ ਜਿਹੜਾ ਬਹੁਤ ਵਧੀਆ ਉਪਰਾਲਾ ਆ। ਤੇ ਜ਼ਿਲ੍ਹਾ ਖੇਡ ਅਫਸਰ ਬੰਦਨਾ ਚੌਹਾਨ ਜੀ ਤੇ ਸੀਨੀਅਰ ਕੋਚ, ਫੁੱਟਬਾਲ ਕੋਚ ਕਸ਼ਮੀਰਾ ਸਿੰਘ ਜੀ ਤੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਵੱਲੋਂ ਬਹੁਤ ਵੱਡਾ ਯੋਗਦਾਨ ਆ ਤੇ ਪੂਰੇ ਪ੍ਰਬੰਧ ਖਿਡਾਰੀਆਂ ਨੂੰ ਪਾਣੀ ਦਾ, ਰਿਫਰੈਸ਼ਮੈਂਟ ਦਾ ਤੇ ਖਾਣੇ ਦਾ ਪੂਰਾ ਪ੍ਰਬੰਧ ਕੀਤਾ ਗਿਆ ਆ ਤੇ ਬਹੁਤ ਹੀ ਵਧੀਆ। ਤੇ ਨਾਲ ਦੀ ਨਾਲ ਮੈਂ ਰਿਕੁਐਸਟ ਕਰੂੰਗਾ ਕਿ ਆਪਾਂ ਜਿਹੜਾ ਆ ਸਿਹਤ ਮਹਿਕਮੇ ਦੀਆਂ ਹਦਾਇਤਾਂ ਦੇ ਮੁਤਾਬਕ ਆਪਾਂ ਚੱਲਣਾ ਆ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਆ ਡੇਂਗੂ ਦਾ ਮੌਸਮ ਹੈਗਾ ਆ। ਸੋ ਸਾਡੇ ਸਿਹਤ ਮਹਿਕਮੇ ਦਾ ਨਾਅਰਾ ਹੈ ਕਿ ਪਾਣੀ ਖੜ੍ਹੇਗਾ ਜਿੱਥੇ, ਮਲੇਰੀਆ ਤੇ ਡੇਂਗੂ ਫੈਲਾਉਣ ਵਾਲਾ ਮੱਛਰ ਪਲੇਗਾ ਉੱਥੇ। ਸੋ ਕੋਸ਼ਿਸ਼ ਕਰੀਏ ਕਿ ਆਪਾਂ ਹਰੇਕ ਸ਼ੁੱਕਰਵਾਰ ਨੂੰ, ਫਰਾਈਡੇ ਨੂੰ ਐਜ਼ ਏ ਡਰਾਈ ਡੇ ਦੇ ਤੌਰ ਤੇ ਮਨਾਉਂਦੇ ਹੋਏ ਆਪਣੇ ਕੂਲਰਾਂ, ਗਮਲਾਂ, ਟੁੱਟੇ ਫੁੱਟੇ ਬਰਤਨਾਂ ਦੇ ਵਿੱਚੋਂ ਪਾਣੀ ਸਾਫ਼ ਕਰਕੇ ਜ਼ਰੂਰ ਸੁਕਾਈਏ, ਤਾਂ ਕਿ ਆਪਾਂ ਜਿਹੜੇ ਲੱਖਾਂ ਰੁਪਈਏ ਡੇਂਗੂ ਤੇ ਲੱਗਦੇ ਆ, ਉਹਨਾਂ ਨੂੰ ਜ਼ਰੂਰ ਬਚਾ ਸਕੀਏ। ਸੋ ਮੈਂ ਮੈਡਮ ਬੰਦਨਾ ਚੌਹਾਨ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਉਪਰਾਲਾ ਕਰਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਜਿਹੜਾ ਪੂਰਾ ਵਧੀਆ ਪ੍ਰਬੰਧ ਕੀਤਾ ਆ। ਸੋ ਸਾਰੇ ਖਿਡਾਰੀ ਵੀਰਾਂ ਦੇ, ਰੈਫਰੀ ਸਾਹਿਬਾਨ ਦੇ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦ ਜੀ।
The next day.
Dengue ਦੇ ਲੱਖਾਂ ਰੁਪਈਏ ਲੱਗ ਜਾਂਦੇ ਹੈਗੇ ਆ। ਜੇ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਖਿਆਲ ਰੱਖਾਂਗੇ ਤੇ ਆਪਾਂ ਜਿਹੜਾ ਡੇਂਗੂ ਤੋਂ ਬਚ ਜਾਵਾਂਗੇ। ਦੂਜੇ ਨੰਬਰ ਤੇ ਜਿਹੜਾ ਆ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਸਾਡੇ ਜਿਹੜੇ ਆ ਜ਼ਿਲ੍ਹਾ ਸਪੋਰਟਸ ਅਫਸਰ ਡਾਕਟਰ ਬੰਦਨਾ ਜੀ, ਬੰਦਨਾ ਚੌਹਾਨ ਜੀ, ਬੰਦਨਾ ਚੌਹਾਨ ਜੀ ਵੱਲੋਂ ਜਿਹੜੀ ਆ ਬਹੁਤ ਵਧੀਆ ਕੋਸ਼ਿਸ਼ ਆ, ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਜਿਹੜਾ ਆ ਜ਼ਿਲ੍ਹਾ ਪੱਧਰੀ ਜਿਹੜਾ ਟੂਰਨਾਮੈਂਟ ਅੱਜ ਸਟਾਰਟ ਹੋਏ ਆ, ਉਹਦੇ ਵਿੱਚ ਸਾਡੇ ਕੋਚ ਸਾਹਿਬ ਗੁਰਪ੍ਰੀਤ ਸਿੰਘ ਜੀ, ਸਾਡੇ ਮੁੱਖ ਕੋਚ ਕਸ਼ਮੀਰਾ ਸਿੰਘ ਜੀ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਆ ਤੇ ਬਹੁਤ ਵਧੀਆ ਪ੍ਰਬੰਧ ਹੈਗਾ ਇਹਨਾਂ ਵੱਲੋਂ ਤੇ ਖਿਡਾਰੀਆਂ ਦਾ ਪੂਰਾ ਇਹਨਾਂ ਨੂੰ ਜਿਹੜਾ ਸਹਿਯੋਗ ਆ। ਸੋ ਮੈਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਨਸ਼ਾ ਮੁਕਤ ਭਾਰਤ ਅਭਿਆਨ ਤਹਿਤ ਜਿੱਥੇ ਆਪਾਂ ਆਪ ਗਰਾਊਂਡਾਂ ਦੇ ਨਾਲ ਜੁੜਨਾ ਆ ਤੇ ਉੱਥੇ ਆਪਾਂ ਹੋਰ ਵੀ ਜਿਹੜੇ ਆ ਆਪਣੇ ਪਲੇਅਰ, ਆਪਣੇ ਮਿੱਤਰ, ਫਰੈਂਡ ਸਰਕਲ ਦੇ ਵਿੱਚ ਹੈਗੇ ਆ, ਸਾਰਿਆਂ ਨੂੰ ਆਪਣੇ ਗਰਾਊਂਡਾਂ ਦੇ ਨਾਲ ਜੋੜਨਾ ਆ, ਤਾਂ ਜੋ ਆਪਾਂ ਨਸ਼ਾ ਮੁਕਤ ਪੰਜਾਬ ਤਹਿਤ ਜਿਹੜਾ ਆ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਦੇ ਹੋਏ ਖੇਡਾਂ ਦੇ ਨਾਲ ਜੋੜ ਸਕੀਏ। ਸੋ ਮੈਂ ਗੁਰਪ੍ਰੀਤ ਸਰ ਦਾ, ਕਸ਼ਮੀਰਾ ਸਿੰਘ ਕੋਚ ਦਾ ਤੇ ਸਪੋਰਟਸ ਅਫਸਰ ਦਾ ਤੇ ਸਮੂਹ ਰੈਫਰੀ ਸਾਹਿਬਾਨ ਦਾ ਤੇ ਖਾਸ ਕਰਕੇ ਕੈਮਰਾਮੈਨ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦ।
3 days later.
ਯੋਗ ਜ਼ਿਲ੍ਹਾ ਖੇਡ ਅਫਸਰ ਮੈਡਮ ਬੰਦਨਾ ਚੌਹਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੇਡਾਂ ਵਤਨ ਪੰਜਾਬ ਦੀਆਂ ਤਹਿਤ ਜਿਹੜਾ ਆ ਸ਼ਹੀਦ ਭਗਤ ਸਿੰਘ ਨਗਰ ਦੇ JSF Khalsa senior school ਵਿਖੇ ਜਿਹੜਾ ਆ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਆ, ਉਹਦੇ ਵਿੱਚ ਸੈਮੀ ਫਾਈਨਲ ਮੁਕਾਬਲਾ ਵੀ ਜਗਤਪੁਰ ਵਰਸਸ ਕਾਹਮੇ ਦੀਆਂ ਟੀਮਾਂ ਵਿਚਕਾਰ ਆ। ਸੋ ਮੈਂ ਸਾਡੇ ਸੀਨੀਅਰ ਕੋਚ ਕਸ਼ਮੀਰਾ ਸਿੰਘ ਤੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਤੇ ਬਹੁਤ ਹੀ ਵਧੀਆ ਰਿਫਰੈਸ਼ਮੈਂਟ ਤੇ ਪਾਣੀ ਦਾ ਪ੍ਰਬੰਧ ਜਿਹੜਾ ਪੂਰਾ ਕੀਤਾ ਗਿਆ ਆ। ਬੱਚਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਆਪਣਾ ਜਿਹੜਾ ਸਵੱਛਤਾ ਅਭਿਆਨ ਚੱਲਦਾ ਬਈ, ਕੋਸ਼ਿਸ਼ ਕਰੀਏ ਕਿ ਆਪਾਂ ਜਿਹੜਾ ਸਵੱਛਤਾ ਅਭਿਆਨ ਤਹਿਤ ਆਪਣੇ ਘਰਾਂ ਦੇ ਵਿੱਚ, ਸਕੂਲ ਦੇ ਵਿੱਚ, ਦਫ਼ਤਰਾਂ ਦੇ ਵਿੱਚ ਜਿਹੜਾ ਆ ਵੱਧ ਤੋਂ ਵੱਧ ਸਫਾਈ ਰੱਖੀਏ, ਕਿਉਂਕਿ ਸਵੱਛਤਾ ਦੇ ਵਿੱਚ ਜਿਹੜਾ ਆ ਸਾਰਾ ਕੁਝ ਹੈਗਾ ਆ। ਸੋ ਜਿੱਥੇ ਸਵੱਛਤਾ ਹੋਊਗੀ, ਸਫਾਈ ਹੋਊਗੀ ਤੇ ਉੱਥੇ ਪਰਮਾਤਮਾ ਦਾ ਵਾਸ ਵੀ ਹੁੰਦਾ ਹੈਗਾ ਆ। ਸੋ ਮੈਂ ਸਾਰੇ ਖਿਡਾਰੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਵੱਛਤਾ ਅਭਿਆਨ ਤਹਿਤ ਜਿਹੜੀ ਆ ਇਹਨੂੰ ਸਫਲ ਬਣਾਉਣ ਲਈ ਵੱਧ ਤੋਂ ਵੱਧ ਜਿਹੜਾ ਆਪਣੇ ਘਰਾਂ ਦੇ ਵਿੱਚ, ਦਫ਼ਤਰਾਂ 'ਚ, ਸਕੂਲਾਂ 'ਚ ਸਫਾਈ ਰੱਖਣੀ ਆ। ਸੋ ਸਾਰੇ ਖਿਡਾਰੀ ਵੀਰਾਂ ਦੇ, ਖਾਸ ਕਰਕੇ ਸਾਡੇ ਜ਼ਿਲ੍ਹਾ ਖੇਡ ਅਫਸਰ ਵੰਦਨਾ ਚੌਹਾਨ ਜੀ ਦੇ ਤਹਿ ਦਿਲੋਂ ਧੰਨਵਾਦੀ ਆ। ਧੰਨਵਾਦ ਜੀ। ਟੀਮਾਂ ਦੇ ਵਿਚਕਾਰ ਸੈਮੀ ਫਾਈਨਲ ਮੁਕਾਬਲਾ ਤੇ ਬਹੁਤ ਹੀ ਵਧੀਆ ਜਿਹੜਾ ਅਰੇਂਜਮੈਂਟ ਕੀਤਾ ਗਿਆ ਵੇ ਸਾਡੇ ਜ਼ਿਲ੍ਹਾ ਖੇਡ ਅਫਸਰ ਮੈਡਮ ਵੰਦਨਾ ਚੌਹਾਨ ਜੀ ਵੱਲੋਂ, ਤੇ ਬਹੁਤ ਹੀ ਵੱਡਾ ਸਹਿਯੋਗ ਸਾਡੇ ਫੁੱਟਬਾਲ ਦੇ ਸੀਨੀਅਰ ਕੋਚ ਕਸ਼ਮੀਰਾ ਸਿੰਘ ਤੇ ਫੁੱਟਬਾਲ ਕੋਚ ਗੁਰਪ੍ਰੀਤ ਸਿੰਘ ਜੀ ਵੱਲੋਂ ਬਹੁਤ ਹੀ ਵਧੀਆ ਜਿਹੜਾ ਮੁਕਾਬਲੇ ਕਰਵਾਏ ਜਾ ਰਹੇ ਆ ਤੇ ਉਹਨਾਂ ਦੀ ਸਮੂਹ ਟੀਮ ਵਧਾਈ ਦੀ ਪਾਤਰ ਆ ਕਿ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਵੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿੰਦੇ ਹੋਏ ਖੇਡਾਂ ਦੇ ਨਾਲ ਜੋੜਨ ਲਈ ਬਹੁਤ ਵਧੀਆ ਮੁਕਾਬਲੇ ਦਰਸ਼ਕਾਂ ਨੂੰ ਦੇਖਣ ਨੂੰ ਮਿਲ ਰਹੇ ਆ। ਇਹ ਮੈਚ ਦੇਖ ਕੇ ਹੀ ਜਿਹੜੇ ਦਰਸ਼ਕ ਵੀਰ ਜਾਂ ਸਾਡੇ ਛੋਟੇ ਬੱਚੇ ਜਿਹੜੇ ਆ ਗਰਾਊਂਡਾਂ ਨਾਲ ਜੁੜਦੇ ਆ, ਬਹੁਤ ਵਧੀਆ।